هو الاسم الذي أطلقناه على المشروع العالمي المشترك لتزويد الأرض بالطاقة.
And smell it. The scent has been invented.
ਇਹ ਦੇਖੋ ਜੀ, ਥੈਰੇਪੀ ਹੈ ਕਿ ਕੋਈ ਕਹਿੰਦੇ ਨਾ ਦਿਮਾਗ, ਬਲੱਡ ਪ੍ਰੈਸ਼ਰ, ਸਾਰਾ ਕੁਛ ਐਨ ਸਹੀ ਹੋ ਜਾਂਦਾ,
Anyone managed to smell?
ਬੰਦੇ ਦਾ ਰਿਲੈਕਸ ਹੋ ਜਾਂਦਾ ਦਿਮਾਗ ਸਾਰਾ ਕੁਛ।
What do you think of the smell, sir?
ਇਹ ਰਾਜਦੀਪ ਲੱਗਿਆ ਹੋਇਆ ਦੇਖਣ ਵੀ ਕੀ ਹੁੰਦਾ।
Terrible. Yeah. How about you, sir? So, how about you?
ਉਰੇ ਇਹ ਜਿਹੇ ਹੁਣ ਦਰਖਤ ਦਰਖਤ ਕੀ ਇਹ ਬੂਟੇ ਜਿਹੇ ਤਿਆਰ ਕਰ ਰਹੇ ਨੇ, ਨਵੀਆਂ ਸਪੀਸੀਜ਼, ਨਵੀਆਂ ਚੀਜ਼ਾਂ ਤਿਆਰ ਹੋ ਰਹੀਆਂ ਨੇ। ਆਹ ਦੇਖੋ, ਦਿਖਾਇਆ ਅੰਦਰ ਇਹ ਨਵੀਂ ਖੋਜ ਕਰੀ ਜਾਂਦੇ ਨੇ ਨਵੇਂ ਨਵੇਂ ਤਰੀਕੇ ਦੀਆਂ। ਆਹ ਆ ਗਈ ਇਹਨਾਂ ਦੀ ਕੋਈ ਲੈਬੋਰਟਰੀ ਬਣਾਈ ਹੋਈ ਆ, ਕਹਿੰਦੇ ਇੱਥੇ ਅਸੀਂ ਟੈਸਟ ਕਰਦੇ ਆਂ ਵੀ ਆ ਨਵੇਂ ਦਰਖਤ ਦਰਖਤ ਕਿਵੇਂ ਪੈਦਾ ਹੋਣਗੇ, ਕਿਵੇਂ ਪੈਦਾ ਕਰਨੇ ਨੇ। ਇਹ ਐਂ ਦੱਸਦੇ ਨੇ ਵੀ ਕਿਵੇਂ ਦਰਖਤ ਨਵੇਂ ਪੈਦਾ ਹੋਣਗੇ। ਹੂੰ ਆਹ ਦੇਖੋ, ਦਿਖਾਉਂਦੇ ਨੇ ਪੂਰਾ ਵੀ ਇਦਾਂ ਕਰਾਂਗੇ ਅਸੀਂ।
As you see the planets,
ਇਹ ਭਾਈ ਪਲੈਨਟ ਨੇ, ਸੂਰਜ ਦੇ ਅਰਥ ਸੂਰਜ ਦੇ ਆਲੇ ਦੁਆਲੇ ਘੁੰਮ ਰਹੇ ਨੇ ਇਹ।
as you see the planets, sit on an instrument below which we call it the astrolabe. This was developed during the Islamic Golden Age of Science and is used as a navigational tool for the directional purpose of the planets.
ਲੋ ਜੀ, ਆਹ ਦੇਖੋ, ਇਹ ਇਹਨਾਂ ਨੇ ਐਮਾਜ਼ੋਨ ਦਾ ਜੰਗਲ ਦਿਖਾਇਆ ਹੋਇਆ, ਜਿਹੜੇ ਸਾਰਾ ਨੇ ਬੜੇ ਜੰਗਲ ਨੇ। ਇਹ ਕਹਿੰਦੇ ਦੋ ਹਜ਼ਾਰ ਇਕਹੱਤਰ ਦੇ ਵਿੱਚ ਇਹ ਖਰਾਬ ਹੋ ਜਾਊਗਾ। ਉਹਦੇ ਵਿੱਚ ਹੁਣ ਆਰਟੀਫਿਸ਼ਲ ਰਿਪੇਅਰ ਚੱਲਦੀ ਆ ਵੀ ਆਹ ਦਵਾਈਆਂ ਜਿਹੜੀਆਂ ਤੁਹਾਨੂੰ ਦਿਖ ਰਹੀਆਂ ਨੇ ਉੱਤੇ ਨੂੰ ਜਾਂਦੀਆਂ, ਇਹਨੂੰ ਇਦਾਂ ਹਰਾ ਕਰਾਂਗੇ ਦੁਬਾਰਾ। ਪੂਰਾ ਸਿਸਟਮ ਬਣਾਇਆ ਹੋਇਆ ਜੀ, ਉਹ ਦਿਖਾ ਰਹੇ ਨੇ ਕਰਕੇ ਵੀ ਇਦਾਂ ਹੋਣੀ ਆ। ਫਿਰ ਇਦਾਂ ਸਾਰਾ ਕੁਝ ਦਵਾਈਆਂ ਦਵਾਈਆਂ ਛਿੜਕ ਕੇ ਜੜ੍ਹਾਂ ਦੇ ਵਿੱਚ ਹੀ ਜਾ ਰਹੀਆਂ ਨੇ, ਦੇਖੋ ਉਹ ਫਿਰ ਹਰੇ ਹੋਣਗੇ ਪੱਤੇ ਦੁਬਾਰਾ। ਬੜੀਆਂ ਵਧੀਆ ਚੀਜ਼ਾਂ ਨੇ ਜੀ ਉਹਦੇ ਵਿੱਚ, ਨੌਲੇਜ ਵਾਲੀਆਂ, ਦੇਖਣ ਵਾਲੀ ਚੀਜ਼ ਆ, ਜ਼ਰੂਰ ਦੇਖਿਓ ਆ ਕੇ ਕਦੇ। ਆਹ ਦੇਖੋ ਜੀ, ਇੱਕ ਇਹਨਾਂ ਦੇ ਵਿੱਚ ਹੈਗਾ ਜਿਵੇਂ ਆਹ ਕਛੂਏ ਹੋ ਗਏ, ਆਹ ਊਂਠ ਹੋ ਗਿਆ, ਮੱਛੀ ਹੋ ਗਈ, ਹਿਰਨ ਹੋ ਗਏ, ਇਹ ਸਾਰਾ ਕੁਝ ਆਇਆ ਜੀ। ਇਹਨਾਂ ਦਾ ਡੀ ਐਨ ਏ ਰੱਖੇ ਨੇ ਇਹਨਾਂ ਨੇ ਇਹਦੇ ਵਿੱਚ। ਇਹ ਕਹਿੰਦੇ ਦੋ ਹਜ਼ਾਰ ਇਕਹੱਤਰ ਦੇ ਵਿੱਚ ਇਹ ਸਾਰਾ ਕੁਝ ਖਤਮ ਹੋ ਜਾਊਗਾ। ਇਹਨਾਂ ਨੇ ਸਾਂਭ ਕੇ ਰੱਖ ਲਏ ਹੋਣੇ ਵੀ ਫਿਰ ਇਹ ਤੋਂ ਗਾਂਹ ਕੁਝ ਪੈਦਾ ਕਰਨਗੇ ਜਾਂ ਦਿਖਾਉਣਗੇ, ਦਿਖਾਉਣ ਲਈ। ਇਹ ਬਹੁਤ ਬੜੀ ਲਾਇਬ੍ਰੇਰੀ ਹੈ ਜੀ। ਸਾਰੇ ਟੋਟਲੀ ਜਾਨਵਰਾਂ ਦੇ ਰੱਖੇ ਹੋਏ ਨੇ ਡੀ ਐਨ ਏ ਇਹਨਾਂ ਨੇ। ਆਪਾਂ ਕਿਹੜੇ ਕਦੇ ਨਹੀਂ ਵੀ ਦੇਖਿਆ। ਸਮੁੰਦਰ ਵਾਲੇ ਹੋ ਗਏ ਜੀ, ਆਹ ਸੀ ਫਿਸ਼ ਫੁਸ਼ ਸਾਰਾ ਕੁਝ ਹੋ ਗਿਆ। ਆਹ ਗੋਹ ਗੂ ਵਰਗੀਆਂ ਚੀਜ਼ਾਂ ਹੋ ਗਈਆਂ, ਸੱਪ ਹੋ ਗਏ। ਆਹ ਕਿੰਨੇ ਕਿਸਮਾਂ ਦੇ ਸੱਪ ਨੇ ਦੇਖੋ। ਆਹ ਕਿਰਲੀਆਂ ਹੋ ਗਈਆਂ, ਆਹ ਦਰਖਤ ਹੋ ਗਏ ਵਿੱਚ ਬੂਟੇ। ਬਹੁਤ ਕੁਛ ਹੈ ਜੀ ਦੇਖਣ ਨੂੰ ਇੱਥੇ। ਬਾਈ ਜੀ ਦੇਖੋ, ਆਹ ਅੰਦਰ ਇਹਨਾਂ ਨੇ ਕਹਿੰਦੇ ਜੇ ਬੰਦਾ ਥੱਕ ਗਿਆ ਰਿਲੈਕਸ ਕਰਨ ਨੂੰ ਬਣਾਇਆ ਹੋਇਆ, ਉਹਦੇ ਤੁਸੀਂ ਪੈ ਸਕਦੇ ਹੋ ਆਰਾਮ ਨਾਲ।
ਐ ਉੱਪਰ ਨੂੰ ਦੇਖੋ ਬੈਠ ਕੇ, ਪੈ ਕੇ ਬਣਿਆ ਹੋਇਆ
ਉੱਪਰ ਨੂੰ ਦੇਖੋ, ਉੱਤੇ ਜਗਾੜ ਜਿਹਾ ਬਣਾਇਆ ਹੋਇਆ, ਰਿਲੈਕਸ ਹੁੰਦਾ ਦਿਮਾਗ ਦੇਖ ਕੇ।
ਪੈਣ ਵਾਸਤੇ।
ਮੈਂ ਤੇ ਰਾਜਦੀਪ ਦੋਵੇਂ ਆਰਾਮ ਨਾਲ ਆਪਦਾ ਪੈ ਗਏ। ਸਹੂਲਤਾਂ ਤਾਂ ਬੜੀਆਂ ਵਧੀਆ ਨੇ ਅੰਦਰ ਰਾਜਦੀਪ ਨਾ।
ਹੂੰ।
ਦੇਖੋ ਜੀ futuremuseum, ਇਹ ਜੀ ਕਹਿੰਦੇ ਆਡੀ ਦੀ ਗੱਡੀ ਹੋਊ ਆਉਣੇ ਵਾਲੇ ਸਮੇਂ ਦੇ ਵਿੱਚ। ਵਿੱਚ ਇਹਦੇ ਸਟੀਅਰਿੰਗ ਵੀ ਨਹੀਂ ਹੈਗਾ ਦੋਵੇਂ ਪਾਸੇ, ਆਪਣੇ ਆਪ ਹੀ ਚੱਲੂ ਕਹਿੰਦੇ ਵੀ। ਹੱਥ ਕਰਾਈ ਪਈ ਹੈ ਗੱਲ ਦੀ। ਅੰਦਰ ਦੇਖੋ ਬਹੁਤ ਕੁਛ ਹੈ ਇੱਥੇ। ਇੱਕਣ ਜਹਾਜ਼ ਉੜਿਆ ਕਰਨਗੇ, ਆ ਡਰੋਨ ਹੋ ਗਏ, ਸਪਰੇਅ ਕਰਨੇ ਵਾਲਾ ਟੰਗਿਆ ਹੋਇਆ ਉੱਪਰ ਡਰੋਨ ਇਹਨਾਂ ਨੇ। ਇਹੋ ਜਿਹੀਆਂ ਗੱਡੀਆਂ ਹੋਣਗੀਆਂ ਆਟੋਮੈਟਿਕ ਚੱਲਣੇ ਵਾਲੀਆਂ। ਉਹ ਸਾਈਕਲ ਲਾਇਆ ਹੋਇਆ, ਛੋਟਾ ਜਿਹਾ ਡਰੋਨ ਰੱਖਿਆ ਹੋਇਆ। ਹਾਂ ਨਹੀਂ ਪਤਾ ਕੀ ਕਰਨ ਲੱਗੇ ਹੋਏ ਨੇ। ਇਹ ਵੀ ਕੋਈ ਜੁਗਾੜਮੈਂਟ ਹੈ।
ਇਹ ਅੰਦਰੋਂ ਕੁਛ ਇਹੋ ਜਿਹਾ ਜੀ, ਇਹਦੇ ਅੱਡ ਅੱਡ ਫਲੋਰ ਬਣਾਏ ਹੋਏ ਨੇ, ਹਰੇਕ ਫਲੋਰ ਤੇ ਅੱਡ ਅੱਡ ਚੀਜ਼ਾਂ ਨੇ ਉਰੇ। ਆਹ ਦੇਖੋ ਜੀ ਇੱਕ ਹੋਰ ਚੀਜ਼, ਜਿਹੜੇ ਆਪਾਂ ਰੌਲਾ ਲੋਕਾਂ 'ਚ ਪਈ ਜਾਂਦਾ ਵੀ ਪੋਲਿਊਸ਼ਨ ਵੱਧ ਗਿਆ, ਪੋਲਿਊਸ਼ਨ ਵੱਧ ਗਿਆ, ਇਹੋ ਜਿਹੀ ਟੈਕਨੋਲੋਜੀ ਆਊਗੀ ਜਿਹੜੀ ਜਿਵੇਂ ਫੈਕਟਰੀਆਂ ਦੇ ਵਿੱਚ ਗੱਡੀਆਂ ਦੇ ਵਿੱਚੋਂ ਜਲ ਕੇ ਕਾਰਬਨ ਡਾਈਆਕਸਾਈਡ ਨਿਕਲਦੀ ਆ, ਵੀ ਉਹਨੂੰ ਸਾਰੇ ਨੂੰ ਇਹੋ ਜਿਹੀ ਟੈਕਨੋਲੋਜੀ ਆਊਗੀ, ਉਹਦਾ ਇੱਕ ਪੱਥਰ ਬਣਾ ਦਿਆ ਕਰਨਗੇ ਵੀ ਪੋਲਿਊਸ਼ਨ ਨਹੀਂ ਹੋਊਗਾ ਦੁਨੀਆ ਦੇ ਉੱਪਰ। ਜਿਵੇਂ ਫੈਕਟਰੀਆਂ ਦੇ ਵਿੱਚ ਵੀ ਇੰਨੇ ਆਪਣੇ ਧੂਏ ਨਿਕਲਦੇ ਨੇ, ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਟੈਕਨੋਲੋਜੀ ਹੋ ਜੂ ਵੀ ਉਹਦੇ ਇੱਕ ਪੱਥਰ ਹੀ ਬਣ ਜਾਇਆ ਕਰਨੇ ਨੇ ਟੈਕਨੋਲੋਜੀ ਦੇ ਨਾਲ। ਆਹ ਦੇਖੋ ਜੀ, ਇਹਨਾਂ ਨੇ ਕੈਫੇ ਬਣਾਇਆ ਹੋਇਆ, ਇਹ ਰੋਬੋਟ ਦੇ ਨਾਲ ਹੀ ਚੱਲਦਾ, ਕਹਿੰਦੇ ਆਉਣ ਵਾਲਾ ਸਮਾਂ ਇੱਕਣੇ ਹੋਊ। ਬਾਹਰੋਂ ਸਕਰੀਨਾਂ ਲੱਗੀਆਂ ਹੋਈਆਂ ਨੇ, ਆਪਾਂ ਨੇ ਆਰਡਰ ਕਰ ਦੇਣਾ, ਉਹਨੇ ਆਪਣੇ ਆਪ ਉੱਥੋਂ ਗਲਾਸ ਚੱਕਿਆ, ਮਸ਼ੀਨ ਮੂਹਰੇ ਧਰਿਆ, ਬਣ ਕੇ ਕੌਫੀ ਬਣ ਰਹੀ ਆ ਉਹ ਸਾਹਮਣੇ। ਹੈਲੋ ਹਾਈ ਵੀ ਕਰਦਾ ਉਹ, ਉਹ ਚੱਕ ਕੇ ਨੇ ਇਹਨਾਂ ਨੂੰ ਫੜਾ ਦੇਣੀ ਆ ਬਸ। ਇਹੋ ਜਿਹਾ ਕੁਛ ਚੱਲੂਗਾ ਜੀ ਕਹਿੰਦੇ ਸਮੇਂ 'ਚ। ਆਹ ਦੇਖੋ ਕੌਫੀ ਚੱਕੀ, ਉਹ ਧਰਤੀ ਉਹਨੇ ਉੱਥੇ, ਉਹਨਾਂ ਨੇ ਚੱਕ ਲਈ। ਲਓ, ਕਿਸੇ ਬੰਦੇ ਦੀ ਲੋੜ ਨਹੀਂ ਹੈਗੀ। ਆਹ ਬਣਾਇਆ ਹੋਇਆ ਜੀ ਜੁਗਾੜ, ਕਹਿੰਦੇ ਬੰਦੇ ਦਾ ਇਹੋ ਜਿਹਾ ਪਿਆ ਕਰੂ, ਬੰਦਾ ਉੱਡ ਕੇ ਆਪਦੇ ਕੰਮ ਕਰਨ ਚਲੇ ਜਾਇਆ ਕਰੂਗਾ, ਬੈਟਰੀ ਦੇ ਨਾਲ ਇਹ ਚੱਲੂਗਾ ਕਹਿੰਦੇ। ਇਹ ਦੇਖ ਲਓ ਕੀ ਕੀ ਆ ਦੁਨੀਆ ਤੇ ਬਣ ਰਿਹਾ। ਰੋਜ਼ ਰੋਜ਼ ਕਹਿੰਦੇ ਬੰਦੇ ਟ੍ਰੈਫਿਕ ਨਾਲ ਉੱਤੇ ਜਿਹੇ ਉੱਡ ਕੇ ਜਾਇਆ ਕਰਨਗੇ। ਆਹ ਕੁੱਤਾ ਬਣਾਇਆ ਹੋਇਆ ਇਹਨਾਂ ਨੇ, ਸਾਈਬਰ ਡੌਗ ਇੱਕ, ਅਸਲੀ ਕੁੱਤੇ ਵਾਂਗੂ ਕਹਿੰਦੇ ਸਾਰਾ ਕੁਝ ਕੰਮ ਕਰੂਗਾ ਇਹ। ਹੁਣ ਯਾਰ
ਇਹ ਡੌਗ ਆ ਰਿਹਾ।
ਲੱਗਿਆ ਹੋਇਆ ਕੀ ਕੀ ਕਰੂਗਾ, ਚਾਰ ਲੱਤਾਂ ਵਾਲਾ ਕੁੱਤਾ ਇਹ। ਆਹ ਮਸ਼ੀਨ ਆ, ਕੋਈ ਸੈਂਸਰ ਲੱਗਿਆ ਇਹਦੇ ਉੱਤੇ, ਇਹਦੇ ਮੂਹਰੇ ਜਿਹੜਾ ਬੰਦਾ ਖੜਦਾ ਉਹਦੇ ਫੇਸ ਨੂੰ ਜੱਜ ਕਰਕੇ ਦੱਸਦੀ ਆ ਵੀ ਇਹਨੂੰ ਕੀ ਉਹ ਆ। ਜਿਵੇਂ ਕੋਈ ਖੜਿਆ ਸੀ, ਇਹਨੂੰ ਲਿਖਿਆ ਵਰਕ ਟੂ ਲੋਡ, ਵੀ ਵਰਕ ਦਾ ਬਹੁਤ ਲੋਡ ਆ ਇਹਦੇ ਤੇ। ਹਰੇਕ ਬੰਦੇ ਲਈ ਦੱਸਦਾ ਕੁਛ ਨਾ ਕੁਛ। ਇਹੋ ਜਿਹੀਆਂ ਕਹਿੰਦੇ ਮਸ਼ੀਨਾਂ ਹੋਣਗੀਆਂ, ਮੂਹਰੇ ਖੜੇ ਤੇ ਪਤਾ ਲੱਗ ਜਾ ਕਰੂ ਬੰਦੇ ਦੇ ਦਿਮਾਗ 'ਚ ਕੀ ਚੱਲਦਾ।
ਆਹ ਦੇਖੋ ਜੀ, ਇੱਕ ਬੂਟ ਬਣਾਏ ਹੋਏ ਨੇ, ਆਹ ਜੈਕਟ ਬਣਾਈ ਹੈ, ਕਹਿੰਦੇ ਪੂਰੇ ਮੈਟਲ ਦੀ ਹੈ।
اینا همه هوشمند.
ਇਹਦੇ ਉੱਤੇ ਲਿਖਿਆ ਹੋਇਆ, ਪੜ੍ਹ ਸਕਦੇ ਨੇ ਇਹਨੇ ਪੜ੍ਹਨਾ। ਇਹ ਕਹਿੰਦੇ ਥ੍ਰੀ ਡੀ ਪ੍ਰਿੰਟ ਫੁੱਟਵੀਅਰ ਨੇ, ਇਹਨਾਂ ਦੇ ਸੈਂਸਰ ਲੱਗੇ ਹੋਏ ਨੇ ਇਹਨਾਂ ਦੇ ਵਿੱਚ, ਵੀ ਕਦ ਤੁਸੀਂ ਇਹਨਾਂ ਨੇ ਆਪਣੇ ਆਪ ਇਹਨਾਂ ਨੂੰ ਪਤਾ ਲੱਗ ਜੂ ਵੀ ਕਦ ਤੁਸੀਂ ਬੂਟ ਪਾਉਣੇ, ਦਿਮਾਗ ਦੇ ਨਾਲ ਚੱਲਣਗੇ, ਆਪਣੇ ਆਪ ਕਦ ਖੋਲਣੇ ਨੇ। ਹੋਊ ਕੋਈ ਸਿਸਟਮ ਕਰਿਆ ਹੋਇਆ। ਇੱਕ ਕਹਿੰਦੇ ਆ ਇਹੋ ਜਿਹੀ ਚਿੱਪ ਪਾ ਦੇਣੀ ਆ ਬੰਦੇ ਦੇ ਵਿੱਚ, ਸਕਿਨ ਦੇ ਵਿੱਚ, ਆਪਣੇ ਆਪ ਪੇਮੈਂਟ ਹੋ ਜਾਇਆ ਕਰਨੀ ਕੰਟੈਕਟਲੈਸ। ਉਹ ਲਾਈ ਹੋਈ ਆ ਬਾਈ ਦੇ ਬੰਦੇ ਦੇ ਹੱਥ ਤੇ ਬਣਾ ਕੇ ਇਹਨਾਂ ਨੇ ਚਿੱਪ, ਕਹਿੰਦੇ ਅੰਦਰਲੇ ਪਾਸੇ ਲਾ ਦੇਣੀ ਆ, ਆਪਣੇ ਆਪ ਪੇਮੈਂਟਾਂ ਹੋ ਜਾਇਆ ਕਰਨਗੀਆਂ, ਜਿਵੇਂ ਆਪਾਂ ਕਾਰਡ ਦੇ ਨਾਲ ਕਰਦੇ ਆ ਜਾਂ ਮੋਬਾਈਲ ਦੇ ਨਾਲ ਕਰਦੇ ਆ। ਉਹ ਜਿਹੜਾ ਮਾਸ ਆ, ਇਹ ਕੋਈ ਬੋਲਣ ਦੇ ਹਿਸਾਬ ਕਿਤਾਬ ਨਾਲ ਲਾਇਆ ਹੋਇਆ ਜੀ, ਮੈਨੂੰ ਪਤਾ ਨਹੀਂ ਕੀ ਲਿਖਿਆ ਹੋਇਆ ਉਰੇ ਲਿਖਿਆ ਹੋਇਆ। ਇਹੋ ਜਿਹਾ ਕੁਛ ਆਉਣੇ ਵਾਲੇ ਸਮੇਂ ਦੇ ਵਿੱਚ ਆਊਗਾ ਜੀ, ਕਹਿੰਦੇ ਦੁਨੀਆ ਦੇ ਉੱਤੇ ਬਹੁਤ ਕੁਝ ਹੋ ਜਾਣਾ। ਆਹ ਬਣਾਇਆ ਹੋਇਆ, ਇਹਦੇ ਵੀ ਕੋਈ ਕੱਪੜੇ ਪਾਏ ਹੋਏ ਨੇ, ਵੀ ਕਰਨੇ ਵਾਲਾ ਹੋਊਗਾ ਨਾ ਕੁਝ, ਪੜ੍ਹਨਾ ਪੈਣਾ ਆਪਾਂ ਨੂੰ। ਪੜ੍ਹ ਵੀ ਸਕਦੇ ਨੇ ਵੀਰ ਜੀ ਨੇ ਪੜ੍ਹਨਾ।